ਰੇ ਕਰੇ ਵੈਗਦਾ ਰਹਿ ਕਿ ਦਿੱਲੀ ਦੀਆਂ ਗੱਲਾਂ ਮਾਰ ਦਿੰਦਾ ਮੇਰੇ ਕੋਲ ਦੋ ਕਿੱਲੇ ਪੈ ਲਈਆਂ ਮੈਂ ਮੋਟਰਾਂ ਵੰਨ ਕੇ ਰੋਟੀ ਖਾਨਾ ਇੱਥੇ ਆ ਪਤਾ ਕੀ ਗੱਲ ਆਪਣੇ ਨੌਜਵਾਨ ਮੁੰਡੇ ਕੋਈ ਗੁੱਸਾ ਵੀ ਨਾ ਮੰਨਣ ਰੇਖ ਕਹਿੰਦਾ ਮੈਂ ਕੈਨੇਡਾ ਜਾਣਾ ਮੈਂ ਗਿਆ ਸੀ 1 ਮਹੀਨਾ ਵੀਜ਼ਾ ਲਾਏ ਮੇਰੇ ਉਹਨਾਂ ਨੇ ਧੂਆਂ ਕਢਤਾ 11 ਘੰਟੇ ਲਵਾਉਦੇ ਸੀ ਜੇ ਮੜਿਆ ਬੋਲਿਆ ਕਹਿੰਦੀ ਜੱਕਟ ਪਾ ਜਲ ਘਰ ਨੂੰ ਇੱਥੇ ਦੋ ਕਿੱਲਿਆਂ ਤੇ ਮੈਂ ਉਹ ਐਸ ਕਰਦਾ ਜਿਹੜੀ ਕੈਨੇਡਾ ਜਲੀ ਹੋਈ ਮੈਂ ਇਥੋਂ ਕਈ ਸੁਪਨੇ ਲਈ ਜਾਂਦੇ ਵੀ ਕਿੱਲਾ ਵੇਚਦਾ ਕੈਨੇਡਾ ਜਾਵੜਾਂਗੇ ਉੱਥੇ ਸਾਡਾ ਇਹ ਹਾਲ ਆ ਜਿਹੜਾ ਨਵੇਂ ਸਟੂਡੈਂਟ ਜਾਂਦੇ ਆ ਜਾਂ ਕੋਈ ਗ ਜਿਹੜਾ ਕੀੜਿਆਂ ਵਾਲਾ ਕੁੱਤਾ ਭੱਜਿਆ ਫਿਰਦਾ ਨੂੰ ਟੰਬਾ ਰੇਖ ਚੱਕ ਲੈਂਦਾ ਉਥੇ ਨਹਾਉਦੇ ਵੀ ਨਹੀਂ ਮੁਸਕੇਲੇ ਬਰਕਰਾਰ ਬਲੇਟ ਕੇ ਕਾਜ ਭੱਦੇ ਹੀ ਫਿਰਦੇ ਆ ਗਾਂ ਵਾਲੀ ਪੀੜੀ ਨੂੰ ਸੁਖ ਹੋਇਆ ਨਹੀਂ ਹੋਇਆ ਇਹਦਾ ਤਾਂ ਕਿਸੇ ਨੇ ਕੀਨੇ ਦੇਖਿਆ ਜਦੋਂ ਮਰ ਕੇ ਤੇ ਬੁੜੇ ਤਾਂ ਬੈਠੇ ਆ ਰੋਟੀ ਆਏ ਸੱਟ ਜਾਂਦੇ 6-6 ਮਹੀਨੇ ਕੋਈ ਬੁੜਿਆਂ ਨੂੰ ਪਹੁੰਚਦਾ ਨਹੀਂ ਤੇ ਇੱਕ ਬੁੜੀ ਸਾਡੇ ਪਿੰਡ ਦੀ ਉਥੋਂ ਆਈ ਆ ਮੈਂ ਨਾਂ ਨਹੀਂ ਲੈਣਾ ਉਹਨੂੰ ਕਹਿੰਦਾ ਤੁਹਾਨੂੰ 2 ਮਹੀਨੇ ਨੂੰ ਇਲਾਜ ਹੋਊਗਾ ਤੇਰਾ ਐਸੇ ਗੱਲਾਂ ਮਾਰਦੇ ਆ ਉਥੇ ਸੂਤ ਤਾਂ ਫਲਾਨਾ 2 ਮਹੀਨਿਆਂ ਜਾਂ ਚੋਲਾ ਕੇ ਲਿਆਂਦੀ ਹੌਣ ਜਿਹੜੀ ਬੁੜੀ ਨਾਲ ਮਰਜੀ ਉਹਦਾ ਕੋਲ ਕਰਾ ਲਓ ਬੁੜੀ ਦੀਆਂ ਗੱਪਾਂ ਲਵਾ ਦੂ 2 ਮਹੀਨੇ ਚ ਡਾਕਟਰਾਂ ਨੇ ਰਾਜੀ ਕਰਤੀ ਅਜੇ ਗੱਲਾਂ ਮਾਰਦੇ ਆ ਉੱਥੇ ਸਾਨੂੰ ਸਹੂਲਤਾਂ ਕਾਹਦੀਆਂ ਸਹੂਲਤਾਂ ਹੱਥੋਂ ਲਾ ਕੇ ਲੈਂਦੀ ਸੀ ਉਹ ਮਰ ਲਈ ਜਿਹੜੇ ਹਿਸਾਬ ਨਾਲ ਉਹਨੂੰ ਟਾਈਮ ਦਿੱਤਾ ਵਾਹੀ ਨਾ ਫੇ 2 ਮਹੀਨਿਆਂ ਨੂੰ ਉਹਨੂੰ ਉਹਦੇ ਤੇ ਫੋਲੋ ਜਿੰਦਾਬਾਦ ਸਲੀਕ ਕੈਨੇਡਾ ਅਮਰੀਕਾ ਬਰੂਕਾ ਦਾ ਲਾਉਂ ਕੱਢ ਸਾਡੇ ਡਾਕਟਰਾਂ ਦੇ ਝੰਡਿਆ ਕੈਨੇਡਾ ਦੇ ਅਮਰੀਕਾ ਦੇ ਸਾਡੇ ਦਿਮਾਗ 'ਚ ਕੀੜਾ ਵੜ ਗਿਆ ਜਿਹੜਾ ਜਾਇਆ ਉਹ ਦੇਖੋ ਮੀਆਂ ਜਰਾ ਤੁਨੋਂ ਨਹੀਂ ਮਰੀਓ ਚੀਕ ਮਰਾਦੀ ਜਿਹੜੀ ਮਰੀ ਅੱਖ ਚੀਕ ਨਹੀਂ ਸੀ ਬੱਚੀ ਕੰਮ ਕਰਦੇ ਦੀ ਦਾ ਦਿਨ ਰਾਤ ਮੋਟਰਾਂ ਦਾ ਕੰਮ ਕਰਦਾ ਮੈਂ ਵੀ ਮੌਜ ਕਰਦਾ ਦੋ ਕਿੱਲੇ ਪੈੜੀ ਤੇ ਜਿਹੜੋ ਜੱਤ ਕਰਦਾ ਕਦੂ ਤੋੜਦੇ ਆਉਣੇ ਆ ਜਿਹੜੋ ਜੱਤ ਕਰਦਾ ਮਰਚਾਂ ਤੋੜ ਲਿਆਉਣੇ ਆ ਉਥੇ ਮਰਚਾਂ ਕਦੂ ਨਹੀਂ ਮਿਲਣੇ ਜੇ ਮਸ਼ੀਨ ਵਾਂਗੂ ਚੱਲੇਗਾ ਤਾਂ ਪੈਸੇ ਮਿਲਣੇ ਨਹੀਂ ਮਿਲਣੇ ਦੀ ਅਗਲਾ ਕਹ ਚੱਕ ਡੱਬਾ ਘਰ ਨੂੰ ਚਾਲਾ ਤੇ ਜੇ ਕੋਈ ਉਥੇ ਕਾਰ ਵਾਸਤੇ ਮੈਂ ਕੰਮ ਕਰਨ ਗਿਆ ਕਈਆਂ ਬਈਆਂ ਨੂੰ ਗੁੱਸਾ ਵੀ ਲੱਗੂਗਾ ਇੱਕ ਐਡਾ ਢੱਡ ਲੈ ਕੇ ਆਇਆ 75 ਡਾਲਰ ਲਾ ਕੇ ਆਇਆਗਾ ਮਿਸਿਸਾ ਦਾ ਟ੍ਰਾਂਟੋ ਉਹ ਕਹਿੰਦਾ ਜਿਹੜਾ ਸਿਆਣਾ ਗੋਰਾ ਸੀ ਉਹ ਕਹਿੰਦਾ ਐਡਾ ਢੱਡ ਬੰਦੀ ਫਦਾ ਤੇ ਇੱਥੋਂ ਤਾਂ ਬੈਟ ਹੀ ਨਹੀਂ ਕੱਢਿਆ ਜਾਣੇ ਗੱਡੀਆਂ 'ਚੋਂ 90 ਦੀ ਸਪੀਡ ਛੱਡ ਕੇ 110 ਦੀ ਸਪੀਡ ਤੇ ਚੱਲਣਾ ਪੈਂਦਾ ਐਸੇ ਗੱਲਾਂ ਮਾਰੀਆਂ ਦਿਆ ਜਿਹੜੇ ਉੱਥੇ ਫਸ ਗਏ ਉਹ ਤਾਂ ਫਸ ਗਏ ਤੇ ਮੇਰੇ ਅੱਗੇ ਤਾਂ ਵੈਕਟਰ ਭੱਜਿਆ ਆਇਆ ਜਿਹੜੇ ਕਾਰ ਵੇਸ ਤੇ ਸੀਗਾ ਲੱਗੇ ਕਾਰ ਵਾਸਤੇ ਉਹ ਕਹਿੰਦੇ ਭਾਈ ਤੁਸੀਂ ਤਾਂ ਜਾਣਾ ਸਾਥੋਂ ਤਾਂ ਨਹੀਂ ਹੁਣ ਮੁੜਿਆ ਜਾਣਾ ਸਿੱਤੇ ਇੱਥੇ ਹੀ ਮਰਨਾ ਪੈਣਾ ਪਹਿਲਾਂ ਤਾਂ ਗੱਡੀ 'ਦੇ ਗੈਸਤਾਂ ਕੀੜੇ ਪੈ ਜਾਂਦੇ ਆ ਉਹ ਮੋਲੀ ਚਾ ਲੋ ਉਹ ਨਹੀਂ ਕੀੜੇ ਮਰਦੇ ਫੇਰ ਘਰ ਆ ਲਿਆ ਗੈਸਤਾਂ ਦੇ ਕੀੜੇ ਪੈ ਗਏ ਉਹ ਨਹੀਂ ਮਰ ਕਿਹੜੇ ਵੇਲੇ ਘਾਹ ਨੂੰ ਦਿਲਾਕ ਦੇ ਦੇਣਾ ਕਿਹੜੇ ਵੇਲੇ ਮੀਂਹ ਪੈ ਜਾਣਾ ਕਿਹੜੇ ਵੇਲੇ ਕਿਸ ਨੇ ਕੰਮ ਤੋਂ ਭਜਾ ਦੇਣਾ ਇਹ ਤਿੰਨ ਗੱਲਾਂ ਉਸੇ ਪਹਿਲਾਂ ਜਿਹੜਾ ਦੋ ਟਰਾਲੀਆਂ ਲੱਕੜਾਂ ਦਾ ਤੁਸੀਂ ਉਹਦੇ ਘਰ ਲੈਨੇ ਨਾ ਜਾ ਕੇ ਇੱਥੋਂ 10-10 ਕਿੱਲੇ ਵੇਚ ਕੇ ਸਰਦਾਰ ਬੰਦੇ ਉੱਥੇ ਝਾੜੀਆਂ ਕਰਦੇ ਫਰਦਾ ਝਾੜੀਆਂ ਨਹੀਂ ਹੁੰਦੀਆਂ ਫਿਰ ਕੋਈ ਜੀਵ ਵਾਲੀ ਖਾਂਦਾ ਕੋਈ ਉੱਥੇ ਇਨਸਾਨ ਖਾਂਦਾ ਕੋਈ 100 ਡਾਲਰਾਂ ਦੀ ਕੰਮ ਨਹੀਂ ਖਾਂਦਾ ਬੋਲੀ ਇਹ ਜਿਹੜੀ ਲੱਗਦੀ ਆ ਗੱਲਾਂ ਮਾਰਦੇ ਤੁਸੀਂ ਵੱਡਿਆਂ ਪਰ ਜੇ ਦਿੱਲੀ ਜਿੱਤਨੀ ਆ ਨਾ ਇਹਨਾਂ ਦੇ ਨਾਲ ਰਲੋ ਜੇ ਜ਼ਮੀਨਾਂ ਜਿੱਲੀਆਂ ਫੇਰ ਜਿੱਤੀਆਂ ਜਾਣੀਆਂ ਆਪਣੇ ਕੋਲੇ ਇਹਨਾਂ ਦਾ ਵੱਧ ਤੋਂ ਵੱਧ ਜਿ세 ਬੰਦੀ ਦਾ ਸਾਥ ਦੇਵੋ ਜਿਹੜਾ ਉਹ ਦੋ ਟਰਾਲੀ ਲੱਕੜਾਂ ਦੀ ਘਾਹ ਹਣਾ ਬੰਦੇ ਦੇ ਧੌਲੇ ਆ ਜਾਂਦੇ ਆ ਤੇ ਉਦੋਂ ਨੂੰ ਜਵਾਕ ਪੁੱਛਦੇ ਨਹੀਂ ਰੋਟੀ ਨਹੀਂ ਦਿੰਦੇ ਬੰਦੇ ਨੂੰ ਜਦੋਂ ਉਹ ਇੱਧਰ ਆਉਂਦਾ ਇੱਧਰਲੇ ਵੀ ਆਪਣੇ ਨਾਲ ਜਾਖ ਦੇ ਆਈਡੀ ਦਾ ਉਸ ਦੇ ਬੂਟ ਲਿਆਇਆ ਮੋਬਾਈਲ ਲਿਆਇਆ ਦੇਵੇਂਗਾ ਫੇਰ ਆ ਉਹ ਆਪਣੇ ਕੋਲੇ ਪੈਨਸ਼ਨ ਹੁੰਦੀ ਆ ਉਹ ਵੀ 58 ਸਾਲ ਤਾਈਂ ਕੰਮ ਕਰੂਗਾ ਤਾਂ ਮਿਲਣੀ ਆ ਜਿਹੜਾ ਦੋ ਟਰਾਲੀ ਲੱਕੜਾਂ ਦਾ ਘਾਹ ਆ ਜੇ ਆਪਣੇ ਵਾਲਾ ਸ਼ਰਾਬੀ ਚੰਗੀ ਬੋਤਲ ਪੀ ਕੇ ਦੇਸੀ ਦੀ ਲਾਟੜ ਜੇ ਨਾ ਉਹ ਦੋ ਘੰਟਿਆਂ ਚ ਫੱਟ ਕੇ ਟਰਾਲੀ ਜੁਲਾਦੂ ਉਧਰ ਨੂੰ ਜਿਹੜੀ ਸਾਡੀ ਹਾਲਤ ਹੋਈ ਪਈ ਆ ਇੱਥੇ ਅਲਚਾਕੋ ਉਧਰ ਦੇ ਸੁਪਨੇ ਲੈ ਲੋ ਜਿਹੜੇ ਜਾਵੜੇ ਉਹਨਾਂ ਨੂੰ ਪੁੱਛੋ ਜਦੇ ਬੰਦੀ ਦਾ ਵੱਧ ਤੋਂ ਵੱਧ ਸਾਥ ਦੇਵੋ ਡਾਂਸਰਾਂ ਦੇ ਜਿਹੜੇ ਪੈਸੇ ਛੜਦੇ ਆ 2-2 ਹਜ਼ਾਰ ਨਾ ਪਾਰਟੀ ਦੇ ਮਾਰੇ ਵੀ ਮੈਂ ਸਾਲਾਂ ਜਾਂ ਮੈਂ ਪ੍ਰਾਉਣਾਗਾ ਜਾਂ ਮੈਂ ਫਰਾਨਾਗਾ ਜਾਂ ਮੈਂ ਤਕੜਾ ਮੇਰਾ ਨਾਂ ਬੋਲੋ ਉਹਦੇ ਵਿੱਚ ਵਾਸਤੇ ਇਹਨਾਂ ਦਾ